ਹਜ਼ੂਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗਾਂ ਲੜਦੇ ਲੜਦੇ ਮਾਛੀਵਾੜੇ ਪਹੁੰਚੇ। ਇਤਿਹਾਸ ਗਵਾਹ ਹੈ ਕਿ ਉੱਥੇ ਹਜ਼ੂਰ ਨੇ ਬਾਂਹ ਦਾ ਸਿਰਹਾਣਾ ਲੈ ਕੇ ਆਰਾਮ ਕੀਤਾ ਤੇ ਅਕਾਲ ਪੁਰਖ ਨੂੰ ਬੇਨਤੀ ਕੀਤੀ ਕਿ ਐ ਕਿ ਮੇਰੇ ਪਿਤਾ ਪਰਮੇਸ਼ਵਰ, ਜਿਸ ਕੰਮ ਵਾਸਤੇ ਤੂੰ ਮੈਨੂੰ ਮਾਤ ਲੋਕ ਦੇ ਉੱਤੇ ਭੇਜਿਆ ਸੀ, ਉਹ ਅਜੇ ਪੂਰਾ ਨਹੀਂ ਮੈਂ ਕਰ ਸਕਿਆ। ਜੇ ਪੂਰਾ ਕਰਾਉਣਾ ਤੇ ਸਾਹਿਬਾ ਤੂੰ ਵੀ ਮੇਰੇ ਨਾਲ ਆ। ਤੋ ਅਕਾਲ ਪੁਰਖ ਨੇ ਸਾਹਿਬ ਦਸ਼ਮੇਸ਼ ਪਿਤਾ ਦੀ ਉਸ ਬੇਨਤੀ ਨੂੰ ਮਨਜ਼ੂਰ ਕੀਤਾ। ਪ੍ਰਗਟ ਹੋਏ, ਬਚਨ ਬਿਲਾਸ ਹੋਏ ਦਸਵੇਂ ਪਾਤਸ਼ਾਹ ਦੇ ਨਾਲ। ਅਕਾਲ ਪੁਰਖ ਨੇ ਕਿਹਾ ਕਿ ਹਾਂ, ਮੈਂ ਆਵਾਂਗਾ, ਪਰ ਮੈਂ ਤੈਨੂੰ ਦੁਬਾਰਾ ਫਿਰ ਲੈ ਕੇ ਆਊਂਗਾ। ਦਸ਼ਮੇਸ਼ ਪਿਤਾ ਨੇ ਕਿਹਾ ਕਿ ਮੈਂ ਇੱਕ ਵਾਰੀ ਤੇਰੀ ਬੇਨਤੀ ਨੂੰ ਮੰਨ ਕੇ ਮੈਂ ਜਨਮ ਲੈ ਲਿਆ, ਮੈਂ ਮਾਤਾ ਦੇ ਪੇਟੋਂ ਦੁਬਾਰਾ ਜਨਮ ਨਹੀਂ ਲੈਣਾ। ਤਦ ਅਕਾਲ ਪੁਰਖ ਨੇ ਆਖਿਆ ਕਿ ਅਸੀਂ ਇੱਕ ਸੰਭਲ ਤਿਆਰ ਕਰਾਂਗੇ, ਉਹਦੇ ਵਿੱਚ ਮੈਂ ਵੀ ਨਿਰਗੁਣ ਹਾਂ ਤੇ ਤੂੰ ਵੀ ਨਿਰਗੁਣ ਹੈ, ਦੋਨੇ ਨਿਰਗੁਣ ਤਾਰ ਹੋ ਕੇ ਸੰਭਲ ਦੇ ਵਿੱਚ ਪ੍ਰਗਟ ਹੋਵਾਂਗੇ। ਉਦੋਂ ਸੱਚੇ ਪਾਤਸ਼ਾਹ ਜੀ ਨੇ ਇਹ ਸ਼ਬਦ ਉਚਾਰਿਆ, ਭਲ ਭਾਗ ਪਿਆ ਇਹ ਸੰਭਲ ਕੇ ਹਰ ਜੂ ਹਰਮੰਦਰ ਆਵੇਂਗੇ। ਹਰ ਜੂ ਅਕਾਲ ਪੁਰਖ ਇਸ ਮੰਦਰ ਦੇ ਵਿੱਚ ਆਉਣਗੇ ਤੇ ਮੈਂ ਉਹਦੇ ਨਾਲ ਹੋਵਾਂਗਾ। ਬਾਕੀ ਦਾ ਰਹਿੰਦਾ ਜਿਹੜਾ ਕਲਯੁਗ ਨੂੰ ਖਤਮ ਕਰਨ ਵਾਸਤੇ ਉਦੋਂ ਜਿਹੜੀ ਸਾਰੀ ਇਹ ਸਥਿਤੀ ਬਣੇਗੀ, ਉਹ ਨਾਲ ਹੋ ਕੇ ਮੈਂ ਕਰਾਂਗਾ ਅਕਾਲ ਪੁਰਖ ਦੇ। ਉਹਦੇ ਵਾਸਤੇ ਵੇਦ ਵਿਆਸ ਜੀ ਨੇ ਵੀ ਇੱਕ ਸ਼ਲੋਕ ਲਿਖਿਆ, ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਕੀ ਲਿਖਦੇ ਨੇ ਵੇਦ ਵਿਆਸ ਜੀ? ਸੰਭਲ ਗ੍ਰਾਮੈ ਮੁਖਸਯ ਬ੍ਰਾਹਮਣਸਯ। ਸੰਭਲ ਦੀ ਗੱਲ ਕੀਤੀ, ਸੰਭਲ ਗ੍ਰਾਮ ਦੇ ਵਿੱਚ ਉਸ ਆਏਗਾ। ਸੰਭਲ ਗ੍ਰਾਮੈ ਮੁਖਸਯ ਬ੍ਰਾਹਮਣਸਯ ਮਹਾਤਮਨੇ ਭਵਨੇ ਵਿਸ਼ਨੂੰ ਯਸ, ਵਿਸ਼ਨੂੰ ਦੀ ਕੀਰਤੀ ਵਾਲਾ। ਆਪ ਜੀ ਜੈਕਾਰਾ ਸੁਣ ਰਹੇ ਹੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਵਿਸ਼ਨੂੰ ਨਹੀਂ, ਵਿਸ਼ਨੂੰ ਦੀ ਕੀਰਤੀ ਵਾਲਾ ਹੋ ਕੇ। ਵਿਸ਼ਨੂੰ ਦੀ ਕੀਰਤੀ ਕੀ ਹੈ? ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ, ਰੋਜ਼ੀ ਰੋਟੀ ਦੇਣ ਵਾਲਾ। ਵਿਸ਼ਨੂੰ ਯਸ ਸਹਿ ਕਲਕੀ, ਕਲਕੀ ਅਵਤਾਰ ਹੋ ਕੇ ਆਏਗਾ। ਪ੍ਰਾਦੁਰਭਵਿષ્ਯਤੀ, ਆਪ ਜੀ ਨੂੰ ਪਤਾ ਹੈ ਭਵ ਕਿਹਨੂੰ ਕਹਿੰਦੇ ਨੇ? ਜਨਮ ਲੈਣ ਨੂੰ। ਪਾਤਸ਼ਾਹ ਨੇ ਆਖਿਆ ਸੀ, ਪਟਨਾ ਸਾਹਿਬ ਵਿਖੇ ਭਵ ਲਿਓ, ਉਹ ਇੱਥੇ ਜਨਮ ਲਏਗਾ। ਕੌਣ?
ਜਿਸ ਨੂੰ ਬ੍ਰਾਹਮਣ ਕਿਹਾ, ਬ੍ਰਾਹਮਣ ਗੌੜ ਕਿਹਾ, ਜਿਸ ਨੂੰ ਕਲਕੀ ਅਵਤਾਰ ਕਿਹਾ, ਕਿਉਂਕਿ ਅਕਾਲ ਪੁਰਖ ਇਸ ਧਰਤੀ ਦੇ ਉੱਤੇ ਸਰੀਰ ਲੈ ਕੇ ਨਹੀਂ ਆਉਂਦੇ, ਇਸੇ ਕਰਕੇ ਉਹਨੂੰ ਆਖਿਆ ਕਿ ਉਹ ਨਿਰਗੁਣ ਨਿਰੰਕਾਰ ਹੈ, ਉਹ ਬਿਨਾਂ ਆਕਾਰ ਤੋਂ ਹੈ, ਬਿਨਾਂ ਰੰਗ ਰੂਪ ਤੋਂ ਹੈ। ਪਰ 994 ਯੁੱਗ ਚੌਕੜੀ ਤੋਂ ਬਾਅਦ ਉਸੇ ਨਿਰਗੁਣ ਨਿਰੰਕਾਰ ਬਾਰੇ ਇਹ ਭਵਿੱਖਬਾਣੀਆਂ ਨੇ, ਗੌੜ ਬ੍ਰਾਹਮਣ ਦੀ ਵੀ ਔਰ ਸਾਡੇ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ, ਔਰ ਇਸੇ ਤਰ੍ਹਾਂ ਸ਼੍ਰੀ ਰਾਮਚੰਦਰ ਦੀ, ਸ਼੍ਰੀ ਕ੍ਰਿਸ਼ਨ ਜੀ ਦੀ, ਇਹ ਪੇਸ਼ਨਗੋਈਆਂ ਨੇ ਕਿ ਉਹ ਰੂਪ ਬਦਲੇਗਾ, ਇਸ ਮਾਤ ਲੋਕ ਦੇ ਉੱਤੇ ਆ ਕੇ ਰੂਪ ਧਾਰੇਗਾ, ਜਿਹਨੇ ਕਦੇ ਵੀ ਰੂਪ ਨਹੀਂ ਧਾਰਿਆ। ਉਹਦੇ ਬਾਰੇ ਜਦੋਂ ਯਿਸੂ ਮਸੀਹ ਜੀ ਸੂਲੀ ਦੇ ਉੱਤੇ ਟੰਗੇ ਹੋਏ ਸੀ ਤੇ ਆਖਿਆ ਕਿ ਐ ਮੇਰੇ ਪ੍ਰਭੂ, ਮੈਂ ਕੀ ਮਾੜਾ ਕੀਤਾ ਇਸ ਧਰਤੀ ਦੇ ਉੱਤੇ ਆ ਕੇ? ਮੈਂ ਤੇ ਇਹ ਆਖਿਆ ਸੀ ਕਿ ਜੇ ਤੁਹਾਡੇ ਕੋਲੋਂ ਸਿੱਧਾ ਨਹੀਂ ਜੁੜਿਆ ਜਾਂਦਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਜੋੜਦਾ ਪ੍ਰਮਾਤਮਾ ਦੇ ਨਾਲ, ਤੇ ਪਰ ਮੈਨੂੰ ਸੂਲੀ ਦੇ ਉੱਤੇ ਟੰਗ ਦਿੱਤਾ, ਮੈਂ ਮਰਨ ਕਿਨਾਰੇ ਹਾਂ। ਤਾਂ ਅਕਾਲ ਪੁਰਖ ਹਾਜ਼ਰ ਹੋਏ, ਉਹਨਾਂ ਕਿਹਾ ਕਿ ਜਦੋਂ ਤੇਰੇ 2000 ਸਾਲ ਪੂਰੇ ਹੋ ਜਾਣਗੇ, ਐ ਮੇਰੇ ਬੱਚੇ, ਉਦੋਂ ਮੈਂ ਇਸ ਧਰਤੀ ਦੇ ਉੱਤੇ ਆਵਾਂਗਾ, ਤੇਰੀ ਖੇਡ ਜਿਹੜੀ ਬਾਕੀ ਰਹਿੰਦੀ ਹੈ ਉਹ ਮੈਂ ਪੂਰੀ ਕਰਾਂਗਾ। ਹੋਇਆ ਕੀ, ਉਸ ਨੂੰ ਉਸ ਵੇਲੇ ਸੂਲੀ ਦੇ ਉੱਤੇ ਟੰਗੇ ਹੋਏ ਨੂੰ ਪਰਮੇਸ਼ਵਰ ਦੇ ਦਰਸ਼ਨ ਹੋਏ। ਔਰ ਉਹ ਕੀ ਦੇਖ ਰਹੇ ਨੇ? ਕੌਣ ਭਲਾ? ਯਿਸੂ ਮਸੀਹ। ਉਹ ਦੇਖ ਰਹੇ ਨੇ ਕਿ ਉਹ ਜਦੋਂ ਮੈਂ ਉਸ ਨੂੰ ਦੇਖ ਰਿਹਾ, ਉਹ ਅਸਮਾਨਾਂ ਦੇ ਵਿੱਚੋਂ ਉਤਰ ਰਿਹਾ ਹੈ। ਕਿਉਂ ਉਤਰਿਆ ਅਸਮਾਨਾਂ ਦੇ ਵਿੱਚੋਂ? ਕਿਉਂਕਿ ਉਹ ਜਨਮ ਮਰਨ ਤੋਂ ਬਾਹਰ ਹੈ। ਸੱਚਖੰਡ ਦੇ ਵਿੱਚ ਹਮੇਸ਼ਾ ਬੈਠਾ ਰਹਿੰਦਾ ਤੇ ਸੱਚਖੰਡ ਦੇ ਵਿੱਚੋਂ ਹੀ ਉਹ ਉਤਰਦਾ ਹੈ। ਉਹ ਜਦੋਂ ਉੱਥੋਂ ਉਤਰਦੇ ਉਹਨੂੰ ਦਿਖਾਈ ਦਿੱਤੇ, ਕੀ ਦਿਖਿਆ ਉਸਨੇ ਕਿ ਉਸ ਦੇ ਸੀਸ ਦੇ ਉੱਤੇ ਬਹੁ ਮੁਖੀਆਂ ਵਾਲਾ ਤਾਜ ਹੈ। ਉਹ ਕਿਉਂ ਦਿਖਿਆ? ਕਿਉਂਕਿ ਹਮੇਸ਼ਾ ਹਮੇਸ਼ਾ ਵਾਸਤੇ ਅਕਾਲ ਪੁਰਖ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾ ਕੇ ਰੱਖਦੇ ਨੇ। ਇਹ ਨਹੀਂ ਕਿ ਹੁਣ ਧਰਤੀ ਦੇ ਉੱਤੇ ਆ ਕੇ ਲਾਇਆ। ਜੇ ਹੁਣ ਧਰਤੀ ਦੇ ਉੱਤੇ ਆ ਕੇ ਲਾਇਆ ਤੇ ਫਿਰ ਉਦੋਂ ਬਹੁ ਮੁਖੀਆਂ ਯਿਸੂ ਮਸੀਹ ਨੂੰ ਕਿਹੜੀਆਂ ਦਿਸੀਆਂ? ਇਸ ਦਾ ਮਤਲਬ ਇਹ ਹੈ ਕਿ ਅਕਾਲ ਪੁਰਖ ਪਰਮਾਤਮਾ, ਜਿਸ ਨੂੰ ਅਸੀਂ ਨਿਰਗੁਣ ਨਿਰੰਕਾਰ ਕਹਿੰਦੇ ਆ, ਉਹ ਸੱਚਖੰਡ ਦੇ ਵਿੱਚ ਪੰਜ ਮੁਖੀ ਤਾਜ ਲਾ ਕੇ ਰੱਖਦਾ ਹੈ। ਔਰ ਦਸ਼ਮੇਸ਼ ਪਿਤਾ ਦੇ ਨਾਲ ਵਾਅਦਾ ਇਹ ਹੋਇਆ ਸੀ ਕਿ ਤੇਰੀ ਕਲਗੀ ਨੂੰ ਮੈਂ ਭਾਗ ਲਾਵਾਂਗਾ, ਆਪਣੇ ਤਾਜ ਦੇ ਵਿੱਚ ਆ ਕੇ ਸਜਾਵਾਂਗਾ, ਜਦੋਂ ਮੈਂ ਇਸ ਧਰਤੀ ਦੇ ਉੱਤੇ ਆਪਣਾ ਪ੍ਰਗਟਾਵਾ ਕੀਤਾ। ਸੋ ਇਹ ਜਿਹੜਾ ਸਤ ਸਰੂਪ ਤੁਸੀਂ ਦੇਖ ਰਹੇ ਹੋ ਸਿੰਘਾਸਨ ਦੇ ਉੱਤੇ ਬਿਰਾਜਮਾਨ, ਹਜ਼ੂਰ ਸ਼ਹਿਨਸ਼ਾਹ ਜੀ ਨੇ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾਇਆ ਹੋਇਆ ਹੈ। ਔਰ ਇਹ ਜਦੋਂ ਤਾਜ ਲਾਇਆ, ਮੇਰੇ ਭੈਣੋ ਤੇ ਭਰਾਓ, ਆਪ ਜੀ ਦਾ ਸਮਾਂ ਮੇਰਾ ਬਹੁਤਾ ਲੈਣਾ ਫਰਜ਼ ਨਹੀਂ ਬਣਦਾ, ਪਰ ਜਿੱਥੇ ਗੱਲ ਆਉਂਦੀ ਹੈ ਉਹ ਕਰਨੀ ਵੀ ਬਣਦੀ ਆ। ਜੇ ਤਾਜ ਦੀ ਆਪਾਂ ਗੱਲ ਕਰੀਏ, ਸ਼੍ਰੀ ਰਾਮਚੰਦਰ ਜੀ ਨੇ ਆਪਣੇ ਸੀਸ ਦੇ ਉੱਤੇ ਤਾਜ ਲਾਇਆ, ਭਾਵੇਂ ਛੋਟਾ ਮੁਕਟ ਹੀ ਸੀ, ਇਹ ਪੰਜ ਮੁਖੀ ਤਾਜ ਹੈ। ਤਾਂ ਉਦੋਂ ਸਾਹਮਣੇ ਵੀ ਇੱਕ ਝੂਠ ਦਾ ਤਾਜ ਲੱਗਿਆ।
ਆਪ ਜੀ ਹਰ ਵਾਰੀ ਪੰਡਾਲਾਂ ਦੇ ਵਿੱਚ ਦੇਖਦੇ ਹੋ, ਅੱਗ ਲਾ ਕੇ ਸਾੜਿਆ ਜਾਂਦਾ ਹਰ ਸਾਲ ਰਾਵਣ ਨੂੰ। ਜੇ ਰਾਵਣ ਦੇ ਸਾਹਮਣੇ ਤਾਜ ਸੀ ਝੂਠ ਦਾ ਤੇ ਦੂਜੇ ਪਾਸੇ ਸੱਚ ਦਾ ਇੱਕ ਤਾਜ ਸੀ, ਸੱਚ ਦੇ ਤਾਜ ਨੇ ਝੂਠ ਦੇ ਤਾਜ ਨੂੰ ਨਹੀਂ ਰਹਿਣ ਦਿੱਤਾ। ਇਸੇ ਤਰ੍ਹਾਂ ਅੱਗੇ ਦੁਆਪਰ ਦੇ ਵਿੱਚ ਕੀ ਹੋਇਆ? ਕ੍ਰਿਸ਼ਨ ਜੀ ਦੇ ਸੀਸ ਦੇ ਉੱਤੇ ਤਾਜ ਸੀ, ਅਗਲੇ ਪਾਸੇ ਕੰਸ ਦਾ ਤਾਜ ਸੀ, ਕ੍ਰਿਸ਼ਨ ਜੀ ਨੇ ਉਹ ਤਾਜ ਨਹੀਂ ਰਹਿਣ ਦਿੱਤਾ। ਉਸ ਤੋਂ ਅੱਗੇ ਆ ਜਾਈਏ ਤੇ ਜੇ ਛੋਟਾ ਜਿਹਾ ਤਾਜ ਔਰੰਗਜ਼ੇਬ ਨੇ ਲਾਇਆ, ਇੱਕ ਮੁਖੀ ਵਾਲਾ, ਕਲਗੀ ਜਿਹੀ ਲਾਈ ਇੱਕ ਛੋਟੀ ਜਿਹੀ, ਤੇ ਦਸ਼ਮੇਸ਼ ਪਿਤਾ ਨੇ ਉਹ ਵੀ ਨਹੀਂ ਰਹਿਣ ਦਿੱਤੀ। ਐਸਾ ਜ਼ਫਰਨਾਮਾ ਲਿਖਿਆ, ਉਹ ਜ਼ਫਰਨਾਮਾ ਜਦੋਂ ਉਹਨੇ ਆਪਣੇ ਘਰ ਪੜ੍ਹਿਆ, ਬੰਗਲੇ ਦੇ ਵਿੱਚ ਪੜ੍ਹਿਆ, ਉਹ ਉਸ ਤੋਂ ਬਾਅਦ ਉਹ ਬਿਮਾਰ ਹੁੰਦਾ ਹੁੰਦਾ ਅਖੀਰ ਉਹ ਸਵਾਸ ਛੱਡ ਗਿਆ। ਇੰਨੀ ਉਹਦੇ ਵਿੱਚ ਉਹਨੂੰ ਲਾਹਨਤ ਪਾਈ ਹੋਈ ਸੀ ਦਸ਼ਮੇਸ਼ ਪਿਤਾ ਨੇ। ਸੋ ਕਹਿਣ ਦਾ ਮੇਰਾ ਭਾਵ ਹੈ ਕਿ ਜਦੋਂ ਜਦੋਂ ਕਿਸੇ ਵੀ ਝੂਠ ਦਾ ਤਾਜ ਲਾਇਆ ਤੇ ਉਦੋਂ ਸੱਚ ਦੇ ਤਾਜ ਵਾਲੇ ਨੇ ਉਸ ਤਾਜ ਨੂੰ ਖਤਮ ਕਰ ਦਿੱਤਾ। ਤੇ ਜਦੋਂ ਹੁਣ ਅਕਾਲ ਪੁਰਖ ਪਰਮੇਸ਼ਵਰ ਨੇ ਜਿਹੜਾ ਕਿਹਾ ਕਿ ਮੈਂ ਰੂਪ ਵਟਾਵਾਂਗਾ 994 ਜੁਗ ਚੌਕੜੀ ਤੋਂ ਬਾਅਦ, ਉਸਨੇ ਜਦੋਂ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾਇਆ ਤੇ ਉਦੋਂ ਉਹਨੇ ਆਖਿਆ ਕਿ ਹੁਣ ਪੂਰੀ ਧਰਤੀ ਦੇ ਉੱਤੇ ਮੈਂ ਕਿਸੇ ਦੇ ਸੀਸ ਦੇ ਉੱਤੇ ਕੋਈ ਵੀ ਤਾਜ ਨਹੀਂ ਰਹਿਣ ਦਿਆਂਗਾ। ਸੋ ਅੱਜ ਦੀ ਡੇਟ ਦੇ ਵਿੱਚ ਮੇਰੇ ਸਾਰੇ ਭੈਣ ਭਰਾ ਨੈਟ ਦੇ ਉੱਤੇ ਬੈਠੇ ਨੇ, ਸਾਰਿਆਂ ਨੂੰ ਪਤਾ, ਪੂਰੀ ਧਰਤੀ ਦੇ ਉੱਤੇ ਨਿਗਾਹ ਮਾਰ ਕੇ ਦੇਖੋ, ਅੱਜ ਕਿਸੇ ਵੀ ਰਿਆਸਤ ਦਾ, ਕਿਸੇ ਵੀ ਕੰਟਰੀ ਦਾ ਕੋਈ ਵੀ ਰਾਜਾ ਹੋਵੇ, ਉਹਦੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਨਹੀਂ ਹੈਗਾ, ਇੱਕ ਮੁਖੀ ਤਾਜ ਵੀ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਤਾਜਾਂ ਦਾ ਮਾਲਕ ਇਸ ਮਾਤ ਲੋਕ ਦੇ ਉੱਤੇ ਆ ਕੇ ਉਸਨੇ ਆਪਣਾ ਪ੍ਰਗਟਾਵਾ ਕਰ ਲਿਆ, ਜਿਸ ਦੀਆਂ ਉਡੀਕਾਂ ਪੇਸ਼ੀਨਗੋਈਆਂ ਧਰਮ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਸੋ ਸੰਭਲ ਦੀ ਗੱਲ ਜਿਹੜੀ ਸੀ, ਉਹ ਵੇਦ ਵਿਆਸ ਜੀ ਨੇ ਵੀ ਕੀਤੀ ਹੈ ਔਰ ਮੇਰੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਨੇ ਵੀ ਇਹ ਆਖਿਆ ਕਿ ਸੰਭਲ ਦੇ ਵਿੱਚ ਉਹ ਆਏਗਾ। ਸੋ ਮੈਂ ਆਏ ਹੋਏ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਪੈਸਿਆਂ ਦੇ ਨਾਲ ਕਿਸੇ ਨੇ ਵੀ ਮੱਥਾ ਨਹੀਂ ਟੇਕਣਾ, ਐਸੇ ਤਰ੍ਹਾਂ ਆਪਣੇ ਆਪ ਨੂੰ ਨਿਛਾਵਰ ਕਰਨਾ ਹੈ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ। ਸੋ ਬੇਨਤੀ ਕਰਾਂਗਾ ਵੀਰ ਹਰਜੀਤ ਸਿੰਘ ਜੀ ਸਰਪੰਚ ਟੈਪਈ, ਉਹ ਆਪ।